ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਵੱਡੀ ਭਰਤੀ ਬਾਰੇ। Indian Navy ਵੱਲੋਂ ਅਗਨੀਵੀਰ ਦੀ ਭਰਤੀ ਨਿਕਲੀ ਹੈ, ਜੋ ਜੇ ਤੁਸੀਂ ਦਸਵੀਂ ਜਾਂ ਬਾਰ੍ਹਵੀਂ ਪਾਸ ਹੋ ਤਾਂ ਇਹ ਤੁਹਾਡੇ ਲਈ ਬਹੁਤ ਵਧੀਆ ਮੌਕਾ ਹੈ। ਪੋਸਟ ਦੀ ਡਿਟੇਲ ਹੈਗੀ ਆ ਅਗਨੀਵੀਰ S S R, Agniveer M R। ਇੱਕ ਤਾਂ ਹੈਗੀ ਆ ਜਿਹੜੀ ਐਸ ਐਸ ਆਰ ਆ, ਉਹ ਪਲੱਸ ਟੂ ਪਾਸ ਆ। ਜਿਹੜੀ ਐਮ ਆਰ ਆ, ਉਹ ਦਸਵੀਂ ਪਾਸ ਬੇਸ 'ਤੇ ਹੈਗੀ ਆ। ਇਸ ਵਿੱਚ ਯੋਗਤਾ ਹੈਗੀ ਆ ਯੋਗਤਾ ਹੈਗੀ ਆ ਐਸ ਐਸ ਆਰ ਆਰ ਦੇ ਲਈ ਬਾਰ੍ਹਵੀਂ ਪਾਸ, ਇਸ ਵਿੱਚ ਮੈਥ ਅਤੇ ਫਿਜ਼ਿਕਸ ਦੇ ਨਾਲ ਹੋਣੀ ਚਾਹੀਦੀ ਹੈ ਅਤੇ ਕੈਮਿਸਟਰੀ, ਬਾਇਓਲੋਜੀ, ਕੰਪਿਊਟਰ ਸਾਇੰਸ ਦੇ ਵਿੱਚੋਂ ਇੱਕ ਸਬਜੈਕਟ ਹੋਣਾ ਲਾਜ਼ਮੀ ਹੈ। ਜਿਹੜੀ ਐਮ ਆਰ ਹੈ, ਉਹ ਦਸਵੀਂ ਪਾਸ ਕੋਈ ਵੀ ਬੋਰਡ ਤੋਂ ਹੋਇਆ ਹੋਈ ਹੋਵੇ। ਉਮਰ ਇਸ ਵਿੱਚ ਇੱਕ ਗਿਆਰਾਂ ਦੋ ਹਜ਼ਾਰ ਚਾਰ ਤੋਂ ਲੈ ਕੇ ਤੀਹ ਅਪ੍ਰੈਲ ਦੋ ਹਜ਼ਾਰ ਅੱਠ ਦੇ ਵਿਚਕਾਰ ਹੋਣੀ ਚਾਹੀਦੀ ਹੈ। ਸਿਲੈਕਸ਼ਨ ਦੀ ਪ੍ਰਕਿਰਿਆ ਹੈਗੀ ਆ, ਇਸ ਵਿੱਚ ਇੱਕ ਰਿਟਨ ਪੇਪਰ ਹੋਵੇਗਾ, ਆਨਲਾਈਨ ਫਿਜ਼ੀਕਲ ਫਿਟਨੈਸ ਟੈਸਟ ਹੋਵੇਗਾ, ਮੈਡੀਕਲ ਐਗਜ਼ਾਮੀਨੇਸ਼ਨ ਹੋਵੇਗਾ। ਐਗਜ਼ਾਮ ਦਾ ਪੈਟਰਨ ਐਸ ਐਸ ਆਰ ਦੇ ਲਈ ਇੰਗਲਿਸ਼, ਸਾਇੰਸ, ਮੈਥ ਅਤੇ ਜਨਰਲ ਅਵੇਅਰਨੈਸ ਦੇ ਵਿੱਚ ਸਵਾਲ ਆਉਣਗੇ। ਇਸ ਵਿੱਚ ਐਗਜ਼ਾਮ ਦਾ ਸੱਠ ਮਿੰਟ ਦਾ ਟਾਈਮ ਹੋਵੇਗਾ। ਐਮ ਆਰ ਦੇ ਵਿੱਚ ਸਾਇੰਸ ਅਤੇ ਮੈਥ ਅਤੇ ਜਨਰਲ ਅਵੇਅਰਨੈਸ ਦੇ ਕੁਐਸਚਨ ਆਉਣਗੇ, ਤੀਹ ਮਿੰਟ ਦਾ ਪੇਪਰ ਹੋਵੇਗਾ। ਅਗਨੀਵੀਰ ਦੀ ਸੈਲਰੀ ਪਹਿਲੇ ਸਾਲ ਦੇ ਵਿੱਚ ਲਗਭਗ ਤੀਹ ਹਜ਼ਾਰ ਪ੍ਰਤੀ ਮਹੀਨਾ ਹੋਵੇਗਾ। ਹਰ ਸਾਲ ਸੈਲਰੀ ਵੱਧਦੀ ਰਹੇਗੀ। ਚਾਰ ਸਾਲ ਬਾਅਦ ਇਸ ਨੂੰ ਤਕਰੀਬਨ ਗਿਆਰਾਂ ਲੱਖ ਮਿਲੇਗਾ। ਇਸ ਤੋਂ ਇਲਾਵਾ ਯੂਨੀਫਾਰਮ, ਮੈਡੀਕਲ ਲੀਵ, ਟਰੈਵਲ ਦੇ ਫਾਇਦੇ ਵੀ ਮਿਲਣਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਅਤੇ ਸ਼ੇਅਰ ਕਰਨਾ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।